ਸਕੇ ਭਰਾ ਨੇ ਗੁਰਦੁਆਰਾ 'ਚ ਸੇਵਾ ਕਰਦੀ ਭੈਣ ਨੂੰ ਮਾਰੀਆਂ ਗੋਲੀਆਂ। ਕੀ ਕੁਝ ਹੋਇਆ ਇਸ ਮਾਮਲੇ ਦੇ ਵਿੱਚ, ਕੀ ਹੈ ਮਾਮਲਾ ਪੂਰਾ, ਆਓ ਤੁਹਾਨੂੰ ਵੀ ਦੱਸਦੇ ਹਾਂ।
ਗੁਰਦੀਪ ਕੌਰ।
ਗੁਰਦੀਪ ਕੌਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਦੌਲੇਵਾਲ।
ਕੀ ਹੋਇਆ ਕੀ ਅੱਜ ਜਿਹਦੀ ਮੌਤ ਹੋਈ, ਤੁਹਾਡੀ ਕੀ ਲੱਗਦੀ ਹੈ?
ਮੇਰੀ ਨੂੰਹ ਹੈ।
ਕਿਵੇਂ ਮੌਤ ਹੋਈ ਉਹਦੀ?
ਮੌਤ ਹੋਈ ਬਾਬੇ ਝੁੱਗੀ ਵਾਲੇ ਤੇ ਆਈ, ਮੇਲਾ ਸਾਡੇ ਚੱਲਦਾ ਸੀ ਬਾਬੇ ਦਾ। ਉੱਥੇ ਲੰਗਰ ਦੀ ਸੇਵਾ ਕਰਦੀ ਪਈ ਸੀ ਤੇ ਕੁੜੀਆਂ ਮੇਰੀਆਂ ਨਾਲ ਆਈਆਂ ਨੇ, ਉੱਥੋਂ ਖਿੱਚੀ ਖਿੱਚੀ ਉਹਦਾ ਭਰਾ ਲੈ ਆਇਆ, ਉਹਨੇ ਗੋਲੀਆਂ ਮਾਰੀਆਂ ਤੇ ਉਹਨੇ ਮਾਰ ਦਿੱਤੀ।
ਕਿਹਨੇ ਮਾਰੀਆਂ ਗੋਲੀਆਂ?
ਹਰਮਨ ਨੇ।
ਉਹ ਕੀ ਲੱਗਦਾ ਕੁੜੀ ਦਾ?
ਕੁੜੀ ਦਾ ਭਰਾ ਹੈ ਸਕਾ।
ਕਾਹਤੋਂ ਗੋਲੀ ਕਾਹਤੋਂ ਮਾਰੀ, ਕੀ ਰੰਜਿਸ਼ ਕੀ ਸੀਗੀ?
ਉਹ ਇਹਨਾਂ love marriage ਕਰਾਈ ਸੀ ਇੱਥੋਂ ਕਰਕੇ।
ਉਦੋਂ ਜਦੋਂ ਲਵ ਮੈਰਿਜ ਕਰਾਈ, ਘਰੇ ਦੱਸਿਆ ਨਹੀਂ ਸੀਗਾ ਉਹਨਾਂ ਨੇ?
ਕਿੰਨਾ?
ਘਰ ਤੋਂ ਪਾਸੇ ਹੋ ਕੇ ਲਵ ਮੈਰਿਜ ਕਰਾਈ ਸੀ?
ਹਾਂਜੀ।
ਕੀ ਕਹਿਣਾ ਚਾਹੋਗੇ ਹੁਣ?
ਹੂੰ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ, ਹੁਣ ਕੋਈ ਇਹਦਾ ਮੁੱਲ ਪੈਣਾ ਚਾਹੀਦਾ। ਮੇਰੀ ਤਾਂ ਐਡੀ ਨੌਜਵਾਨ ਨੂੰਹ ਉਹਨਾਂ ਮਾਰ ਕੇ ਛੱਡ ਦਿੱਤੀ। ਇੱਕ ਇੱਕ ਮੇਰਾ ਬੱਚਾ, ਇੱਕੋ ਇੱਕ ਮੇਰੀ ਨੂੰਹ।
ਮਾਮਲਾ ਕੀ ਹੋਇਆ, ਕਤਲ ਹੋਇਆ ਕੁੜੀ ਦਾ?
ਕਤਲ ਦੌਲੇਵਾਲ ਜੋ ਅੱਜ ਤੋਂ 3 ਸਾਲ ਪਹਿਲਾਂ ਗੁੜੀਆ ਨੇ ਲਵ ਮੈਰਿਜ ਕਰਾਈ ਸੀ। ਇਹ ਮਾਜਨਾ ਦੀ ਕੁੜੀ ਏ ਤੇ ਮੁੰਡਾ ਸੀ ਰਾਵਾਂ ਸਿੱਖਾਂ ਦਾ, ਤੇ ਉਹਦੇ ਭਰਾ ਨੇ ਗੁਰਦੁਆਰੇ ਬਾਬੇ ਝੁੱਗੇ ਵਾਲੇ ਤੁਲਸੀਦਾਸ ਦਾ ਮੇਲਾ ਚੱਲਦਾ ਪਿਆ, ਉੱਥੇ ਆਣ ਕੇ ਲੰਗਰ ਦੇ ਵਿੱਚ ਗੁੜੀਆ ਪਕਾਉਂਦੀ ਪਈ ਸੀ ਰੋਟੀਆਂ, ਉੱਥੇ ਜਾ ਕੇ ਉਹਨੇ ਜਾਂਦਿਆਂ ਜਾ ਕੇ ਪਿਸਤੌਲ ਦੇ ਵਿੱਚ ਗੋਲੀਆਂ ਮਾਰੀਆਂ ਜਾ ਕੇ ਉਹਦੇ ਸਿਰ 'ਚੋਂ।
ਕਿੰਨੀਆਂ ਗੋਲੀਆਂ ਮਾਰੀਆਂ?
ਇਹ ਨਹੀਂ ਪਤਾ, ਦੋ ਦੋ ਮਾਰੀਆਂ ਗੋਲੀਆਂ ਜੀ।
ਕੌਣ ਸੀਗਾ ਮਾਰਨ ਵਾਲਾ ਜੀ?
ਇਹ ਉਹਦਾ ਭਰਾ ਜੀ।
ਸਕਾ ਭਰਾ ਸੀਗਾ?
ਸੱਕਾ ਭਰਾ, ਹਾਂਜੀ।
ਕਾਰਨ ਕੀ ਹੈ, ਰੰਜਿਸ਼ ਰੱਖਦੇ ਸੀ ਇਸ ਗੱਲ ਦੀ?
ਕਾਰਨ ਇਹੋ ਹੀ ਸੀ ਵੀ ਜਿਹੜਾ ਉਹਨੇ ਲਵ ਮੈਰਿਜ ਕਰਾਈ ਸੀ, ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ।
ਇਹ ਕੁੜੀ ਕਿੱਥੋਂ ਦੇ ਰਹਿਣ ਵਾਲੇ ਹੈ?
ਦੌਲੇਵਾਲ ਦੀ ਰਹਿਣ ਵਾਲੀ ਕੁੜੀ।
ਤੇ ਮੁੰਡਾ ਜੀ?
ਮੁੰਡਾ ਵੀ ਦੌਲੇਵਾਲ ਦਾ ਜੀ।
ਤੇ ਬੱਚਾ ਵੀ ਹੈ ਕੋਈ ਇਹਨਾਂ ਦੇ?
ਨਹੀਂ, ਬੱਚਾ ਕੋਈ ਨਹੀਂ ਜੀ।
3 ਸਾਲ ਪਹਿਲਾਂ ਵਿਆਹ ਹੋਇਆ ਸੀ?
3 ਸਾਲ ਪਹਿਲਾਂ, ਹਾਂਜੀ।
ਗੋਲੀਆਂ ਕਿੱਥੇ ਵੱਜੀਆਂ ਗਈਆਂ?
ਸਿਰ 'ਚੋਂ ਵੱਜੀਆਂ ਗੋਲੀਆਂ।
ਕਿੰਨੇ ਕੁ ਲੋਕ ਸੀਗੇ ਉਦੋਂ ਲੰਗਰ ਹਾਲ ਦੇ ਵਿੱਚ ਜਦੋਂ ਇਹਦੇ ਗੋਲੀਆਂ ਮਾਰੀਆਂ? ਕਿਵੇਂ ਮਾਰੀਆਂ, ਕੁਛ ਹੈ ਆਈਡੀਆ, ਦੇਖਿਆ ਕੁਛ?
ਇੰਨਾ ਹੋਊਗਾ 100 ਇੰਨੀਆਂ ਬੀਬੀਆਂ ਹੋਣਗੀਆਂ। ਜਦੋਂ ਗੋਲੀ ਚੱਲੀ ਡਰਦੇ ਭੱਜ ਭੁੱਜ ਗਏ।
ਕਿੰਨੀਆਂ ਗੋਲੀਆਂ ਮਾਰੀਆਂ? ਦੋ?
ਦੋ ਗੋਲੀਆਂ ਮਾਰੀਆਂ ਜੀ।
ਤੁਸੀਂ
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਪਿੰਡ ਦੌਲੇਵਾਲ ਦੇ ਵਿੱਚ ਇੱਕ ਮਰਡਰ ਦੀ ਇਨਫੋਰਮੇਸ਼ਨ ਮੌਸੂਲ ਹੋਈ ਸੀ ਸਾਨੂੰ, ਜਿਸ ਵਿੱਚ ਸਾਡੇ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ। ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ ਪ੍ਰੋਪਰਲੀ, ਬਰੀਕਲੀ, ਤੇ ਪਤਾ ਚੱਲਿਆ ਕਿ ਜਿਹੜੀ ਸਿਮਰਨ ਕੌਰ ਆ, ਏਜ 23 ਸਾਲ, ਇਹਦੀ ਜਿਹੜੀ ਗੋਲੀਆਂ ਮਾਰ ਕੇ ਇਹਦਾ ਮਰਡਰ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਵਜ੍ਹਾ ਰੰਜਿਸ਼ ਇਹ ਸਾਹਮਣੇ ਆਈ ਕਿ ਜਿਹੜਾ ਇਹਦਾ ਬ੍ਰਦਰ ਹਰਮਨਪ੍ਰੀਤ ਆ, ਉਹਦੇ ਵੱਲੋਂ ਮਰਡਰ ਕੀਤਾ ਗਿਆ ਸੀ। ਜਿਹੜੀ ਸਿਮਰਨ ਆ, ਇਹਨੇ 3 ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਹਰਮਨ ਜਿਹੜਾ ਸੀ ਇਹ ਤੋਂ ਇਤਰਾਜ਼ ਕਰਦਾ ਸੀ ਤੇ ਉਹਦੇ ਸੰਬੰਧ 'ਚ ਹੀ ਉਹਨੇ ਇਹਦੇ ਅੱਜ ਗੋਲੀਆਂ ਮਾਰ ਕੇ ਮਰਡਰ ਕਰਤਾ। ਜਿਹੜਾ ਹਰਮਨਪ੍ਰੀਤ ਆ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿਸਟਲਸ ਇਸ ਵਿੱਚ ਵਰਤਿਆ ਸੀ, ਉਹ ਵੀ ਅਸੀਂ ਹਾਸਲ ਕਰ ਲਿਆ ਤੇ ਅੱਗੇ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੇ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅੱਗੇ ਫਰਦਰ ਜਿਹੜੀ ਪੁੱਛਗਿੱਛ ਕੀਤੀ।